ਸਤਿਕਾਰ ਕਮੇਟੀ ਨਾ ਲਿਖ ਹੋਇਆ, ਨਾ ਕਮੇਟੀ 'ਚ ਵਿਚਰ ਹੋਈ ਹੈ। ਦਾਸ ਉਹਦੇ ਨਾਲ 1 ਸਾਲ 3 ਮਹੀਨੇ ਤੋਂ ਸੇਵਾ ਕਰਦਾ ਹੈ ਜੀ। ਦਾਸ ਨੂੰ ਕੁਛ ਦੀਆਂ ਗੱਲਾਂ ਪਤਾ ਲੱਗੀਆਂ ਕਿ ਇਹਨੇ ਗੁਰਦੁਆਰਾ ਕਮੇਟੀ ਦੇ ਪੈਸਿਆਂ ਦਾ ਵੀ ਘਪਣ ਕੀਤਾ। ਜਦੋਂ ਦਾਸ ਨੇ ਬਰੀਕੀ ਨਾਲ ਜਾਂਚ ਕੀਤੀ ਔਰ ਵਾਕਿਆ ਹੀ 16-17 ਲੱਖ ਰੁਪਈਆ ਕਮੇਟੀ ਦਾ ਇਹਦੇ ਵੱਲੋਂ ਨਿਕਲਿਆ। ਜਦੋਂ ਮੈਂ ਇਹਨੂੰ ਪੁੱਛਣਾ ਚਾਹਿਆ ਤੇ ਇਹਨੇ ਮੇਰੇ ਨਾਲ ਵੀ ਲੜਾਈ ਝਗੜਾ ਕਰਕੇ ਮੈਨੂੰ ਕਮੇਟੀ ਤੋਂ ਸਾਈਡ ਤੋਂ ਕਰਨਾ ਚਾਹਿਆ। ਹੁਣ ਮੈਂ ਬਾਹਰਲੀ ਸੰਗਤ ਨੂੰ ਮੈਸੇਜ ਦੇਣਾ ਚਾਹੁੰਦਾ, ਨਾ ਇਸ ਬੰਦੇ ਨੇ ਅੱਜ ਤੱਕ ਕੋਈ ਵਕੀਲ ਖੜਾ ਕੀਤਾ ਜੇ। ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ ਬੇਅਦਬੀ ਦਾ ਨਾਮ ਲੈਂਦੇ ਜਿੱਥੇ ਜਾਂਦਾ ਆ, ਸਿਰਫ ਪੋਸਟਾਂ ਪਾਉਣ ਤੱਕਣ ਸੀਮਤ ਆ। ਕੁਛ ਇਹਨੇ ਅੱਜ ਤੱਕ ਨਾ ਕਿਸੇ ਨੂੰ ਸਜ਼ਾ ਦਵਾਈ, ਨਾ ਕਿਸੇ ਦੇ ਅਗੇਂਸਟ ਖੜਾ ਹੋਇਆ। ਜਿੰਨੀਆਂ ਵੀ ਬੇਅਦਬੀਆਂ ਹੋਈਆਂ, ਜੇ ਗੱਡੀਆਂ ਦੀ ਗੱਲ ਕਰੀਏ, ਸਰਬਜੀਤ ਸਿੰਘ ਜਿਹੜਾ MP ਖੜਾ ਹੋਇਆ ਸੀ, ਭਾਈ ਬੇਅੰਤ ਸਿੰਘ ਦਾ ਮੁੰਡਾ, ਮੈਂ ਖੁਦ ਇਹਦੇ ਨਾਲ ਗਿਆ। ਕਿਸੇ ਸੰਗਤ ਨੇ ਬਾਹਰੋਂ ਮਾਇਆ ਭੇਜੀ 50,000 ਰੁਪਈਆ ਕਿ ਉਹਦੇ ਵਾਸਤੇ ਦੇ ਕੇ ਆਓ। ਹੁਣ ਵੀਡੀਓ ਮੇਰੇ ਤੋਂ ਰਿਕਾਰਡ ਆ ਹਰ ਚੀਜ਼। ਇਸ ਬੰਦੇ ਨੇ 50,000 ਦੇ ਵਿੱਚੋਂ ਪਹਿਲੇ 40,000 ਲਿਫਾਫੇ 'ਚ ਪਾਇਆ, ਫਿਰ ਮੇਰੇ ਨਾਲ ਗੁਰਮਤਾ ਕਰਕੇ ਕਿ ਨਹੀਂ ਯਾਰ, ਆਪਾਂ ਏਡੀ ਦੂਰੋਂ ਆਏ ਆ, ਅਸੀਂ ਚਾਰ ਜਣੇ ਆ, ਆਪਾਂ ਇਹਨਾਂ ਨੂੰ 30,000 ਪਾ ਦਈਏ। 40 ਤੋਂ 30 ਤੇ ਆਇਆ, 30 ਤੋਂ 25, ਹਾਰ ਕੇ 20,000 ਰੁਪਈਆ ਦੇ ਕੇ ਲਿਫਾਫੇ 'ਚ ਪੈਕ ਕਰਕੇ ਉੱਥੋਂ ਆਇਆ ਤੇ ਉਸ ਬੰਦੇ ਨੂੰ ਇਹਨੇ ਇੰਨਾ ਧੋਖੇ 'ਚ ਰੱਖਿਆ। ਜੋ ਵੀ ਇਹਦੇ ਨਾਲ ਗੱਲ ਕਰਦਾ ਸੀ, ਇਸ ਬੰਦੇ ਨੇ ਅੱਜ ਤੱਕ ਕਿਸੇ ਨੂੰ ਪੁਖਤਾ ਸਬੂਤ ਨਹੀਂ ਦਿੱਤਾ। ਦਾਸ ਇੰਨੀ ਗੱਲ ਕਹਿੰਦਾ ਹੋਇਆ ਖਿਮਾ ਮੰਗਦਾ ਜੀ। ਵਾਹਿਗੁਰੂ।
ਤੇ ਜਦੋਂ
ਆਪਾਂ ਚਾਹੁੰਦੇ ਕੀ ਆ ਹੁਣ ਸੰਗਤਾਂ ਨੂੰ?
ਭਾਜੀ, ਮੈਂ ਚਾਹੁੰਦਾ ਜਿਹੜਾ ਗੁਰੂ ਘਰ ਦਾ ਧਨ ਖਾਧਾ, ਜਿਹੜੀਆਂ ਚਾਰ ਗੱਡੀਆਂ, ਮੈਂ ਉਹ ਸੰਗਤ ਦੇ ਸਾਹਮਣੇ ਜ਼ਾਹਿਰ ਕਰਨੀਆਂ ਚਾਹੁੰਦਾ ਜੀ।
ਤੇ ਜਦੋਂ ਉਹਨਾਂ ਨੇ ਲਿਫਾਫੇ 'ਚ ਪੈਸੇ ਪਏ ਤੇ ਤੁਸੀਂ ਨਾਲ ਸੀਗੇ ਉਦੋਂ?
ਮੈਂ ਖੁਦ ਨਾਲ, ਮੇਰੇ ਸਾਹਮਣੇ ਗਿਣ ਕੇ ਪਾਏ ਜੀ ਇਹਨਾਂ ਨੇ।
ਤੇ ਤਾਂ ਫਿਰ ਕੀ ਕਹਿੰਦੇ, ਤੁਸੀਂ ਵੀ ਦੋਸ਼ੀ ਗਿਣੇ ਗਏ ਫਿਰ ਜੀ?
ਭਾਜੀ, ਮੈਂ ਬਰਾਬਰ ਦਾ, ਪਰ ਮੈਨੂੰ ਪੂਰੀ ਸੱਚਾਈ ਪਤਾ ਲੱਗੇ। ਮੈਂ ਇਹਦੇ ਨਾਲ ਸਿਰਫ ਥੋੜੇ ਟਾਈਮ ਤੋਂ ਵਿਚਰਦਾ ਆਇਆ ਸੀ।
ਠੀਕ।
ਠੀਕ ਆ।
ਸਰ, ਇੰਨੇ ਚਿਰ ਤੋਂ ਇਹ ਜਦੋਂ ਮਤਲਬ ਗੱਲ ਹੋ ਰਹੀ ਤੁਹਾਡੀ, ਤੁਹਾਨੂੰ ਅੱਜ ਚੇਤਾ ਆਇਆ ਵੀ ਮਤਲਬ ਪਹਿਲੇ?
ਭਾਈ ਸਾਹਿਬ, ਮੈਂ ਇਸ ਪ੍ਰਤੀ ਘੱਟੋ ਘੱਟ 3 ਮਹੀਨੇ ਹੋ ਗਏ ਜੀ ਜੱਦੋ ਜਹਿਦ ਕਰਦਿਆਂ। ਅੱਜ ਮੈਨੂੰ ਹਾਰ ਕੇ ਜਦੋਂ ਇਹਨੇ ਮੇਰੇ ਤੇ FIR ਝੂਠੀ ਕਰਾਈ, ਮੇਰੇ ਤੇ ਐਲੀਗੇਸ਼ਨ ਲਾਏ, ਤਾਂ ਮੈਂ ਸਿੱਖ ਸੰਗਤ ਦੇ ਵਿੱਚ ਅੱਜ ਆਪਣਾ ਮੁੱਦਾ ਲੈ ਕੇ ਆਇਆ ਜੀ।
ਠੀਕ।
ਪਿੰਡ ਧਾਮੀਆਂ, ਜ਼ਿਲ੍ਹਾ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਮਾਨ। ਮੈਂ ਬੇਨਤੀ ਕਰਦਾ, ਅੱਜ ਸਤਿਕਾਰ ਕਮੇਟੀ ਦਾ ਜੋ ਮਸਲਾ ਚੱਲ ਰਿਹਾ, ਸਾਡੇ ਇਲਾਕੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸੰਬੰਧ ਵਿੱਚ ਦੋ ਘਟਨਾਵਾਂ ਹੋਈਆਂ, ਇੱਕ ਬਿਸ਼ਨਪੁਰ ਅਤੇ ਇੱਕ ਹੋਈ ਹੈ ਚੀਮੇ ਪੋਤੇ 'ਚ। ਇਹਨਾਂ ਨੇ ਸਾਰੇ ਜਗ੍ਹਾ ਵਿੱਚ ਪੋਸਟਾਂ ਪਾਈਆਂ, ਹਾਈਲਾਈਟ ਕੀਤੀ। ਫਿਰ ਇਹਨਾਂ ਨੇ SSP ਸਾਹਿਬ ਦਾ ਘਿਰਾਓ ਕਰਨ ਦੀ ਵੀ ਗੱਲ ਕੀਤੀ, ਪਰ ਉਹ ਮੁੜ ਕੇ ਪੋਸਟਾਂ ਵੀ ਕੈਂਸਲ, ਕੋਈ ਘਿਰਾਓ ਨਹੀਂ ਕੀਤਾ, ਕਿਉਂਕਿ ਇਹ ਸਿਰਫ ਪੋਸਟਾਂ ਪਾ ਕੇ ਸੰਗਤਾਂ ਨੂੰ ਗੁੰਮਰਾਹ ਹੀ ਕਰਦੇ ਵੀ ਅਸੀਂ ਬਹੁਤ ਵੱਡਾ ਕੰਮ ਕਰ ਰਹੇ ਹਾਂ। ਉਸ ਤੋਂ ਬਾਅਦ ਚੀਮੇ ਪੋਤੇ ਦਾ ਕੇਸ ਆਇਆ, ਉਹਦੇ ਵਿੱਚ ਅਸੀਂ ਵੀ ਗਏ। ਉਸ ਕੇਸ ਦੇ ਵਿੱਚ ਸਰਦਾਰ ਮਨਿੰਦਰਪਾਲ ਸਿੰਘ ਵਕੀਲ ਨਾਲ ਮੈਂ ਗੱਲ ਕੀਤੀ ਵੀ ਸਾਡੇ ਕੇਸ ਤੁਸੀਂ ਲੜੋਗੇ? ਉਹ ਕਹਿੰਦਾ ਮੈਂ ਬਿਨਾਂ ਫੀਸ ਤੋਂ ਕੇਸ ਲੜਾਂਗਾ। ਇਹਦੇ ਨਾਲ ਗੱਲ ਕੀਤੀ, ਇਹ ਸਾਨੂੰ ਉਹਦਾ ਵਕਾਲਤਨਾਮਾ ਨਹੀਂ ਦੇ ਰਿਹਾ। ਫਿਰ ਉਹ ਜ਼ਮਾਨਤ ਹੋ ਗਈ। ਇਹ ਉਸ ਤੋਂ ਬਾਅਦ ਪਰਿਆ ਦੇ ਵਿੱਚ ਇੱਕ ਦਿਨ ਗੱਲ ਕੀਤੀ, ਕਹਿੰਦਾ ਨਹੀਂ ਅਸੀਂ ਵਕੀਲ ਕੀਤਾ ਬਲਜੀਤ ਸਿੰਘ। ਅਸੀਂ ਬਲਜੀਤ ਸਿੰਘ ਨੂੰ ਮਿਲੇ, ਮੈਂ ਤਾਂ ਮਨਜੀਤ ਸਿੰਘ ਚੀਮਾ ਸਾਹਿਬ ਅਤੇ ਵਕੀਲ ਨੇ ਕਿਹਾ ਮੈਂ ਕੋਈ ਕੇਸ ਨਹੀਂ ਲੜ ਰਿਹਾ।
ਮੈਨੂੰ ਕੋਈ ਬੇਅਦਬੀ ਦਾ ਨਹੀਂ, ਮੈਂ ਇੱਕ ਨਿੱਜੀ ਕੇਸ ਉਹਦਾ ਲੜਦਾ ਹਾਂ। ਇਸ ਕਰਕੇ ਇਹ ਕੇਸ ਦੀ ਪੈਰਵਾਈ ਨਹੀਂ ਕਰਦਾ। ਗੁਰੂ ਗ੍ਰੰਥ ਸਾਹਿਬ ਦੀਆਂ ਘਟਨਾਵਾਂ ਨੂੰ ਸਿਰਫ ਸਟਾਰਟ ਕਰ ਲੈਂਦਾ, ਉਸ ਤੋਂ ਬਾਅਦ ਉਹਦੀ ਅੰਜਾਮ ਤੱਕ ਨਹੀਂ ਪਹੁੰਚਦਾ। ਗੁੱਜਰਾਂ ਦਾ ਕੇਸ ਇੱਕ ਆਇਆ ਸੀਗਾ, ਉਹ ਪਹਿਲਾਂ ਦੇ ਕੇਸ ਦਾ ਤਾਂ ਦਾਤਾ, ਉਹ ਤੋਂ ਬਾਅਦ ਉਹਨਾਂ ਨਾਲ ਰਾਜੀਨਾਮਾ ਕਰ ਲੈਣਾ, ਕੇਸ ਖੁਰਦ-ਬੁਰਦ ਕਰ ਲੈਣਾ। ਇਹ ਬਾਹਰਲੀਆਂ ਸੰਗਤਾਂ ਨੂੰ ਤਾਂ ਸਿੱਖ ਸੰਗਤਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹਦੇ ਝਾਂਸੇ 'ਚ ਨਾ ਆਉਣ। ਇਹ ਸਿਰਫ ਤੇ ਸਿਰਫ ਪੋਸਟ ਪਾ ਦਿੰਦੇ ਆ, ਉਹਦੇ ਮਤਲਬ ਕਿ ਉਹਦਾ ਕੀ ਬਣਦਾ, ਉਹਦੇ ਅੰਜਾਮ ਤੱਕ ਨਹੀਂ ਪਹੁੰਚਦੇ। ਵਾਹਿਗੁਰੂ ਜੀ ਕਾ ਖਾਲਸਾ।